ਤੁਹਾਡੀ ਅੱਜ ਦੀ ਹਾਜ਼ਰੀ ਨੇ ਸਾਨੂੰ ਇਹ ਯਕੀਨ ਦਵਾਤਾ ਵੀ ਸਾਡੇ ਪਿੰਡ ਪੱਧਰ ਦੇ, ਬਲਾਕ ਪੱਧਰ ਦੇ, ਜ਼ਿਲ੍ਹਾ ਪੱਧਰ ਦੇ ਬਹੁਤੇ ਆਗੂ ਵੀਰਾਂ ਤੇ ਭੈਣਾਂ ਨੇ ਤਾਂ ਵਰਦੀ ਪਾ ਲਈ ਮੋਰਚੇ ਵਾਸਤੇ। ਜੇ ਕੋਈ ਰਹਿੰਦੇ ਆ ਤਾਂ ਉਹਨਾਂ ਵਾਸਤੇ ਅੱਜ ਵਰਦੀਆਂ ਸਮਾ ਕੇ ਲਿਜਾਇਓ ਆਪਦੇ ਕੋਲੇ, ਪਾਉਣੀਆਂ ਉਹਨਾਂ ਦੇ। ਵਰਦੀ ਪਾਉਣ ਦਾ ਮਤਲਬ ਤਾਂ ਸਮਝਦੇ ਆ ਨਾ ਤੁਸੀਂ? ਆਹ ਜਿਹੜੀ ਵਿਆਖਿਆ ਪਹਿਲਾ ਬੁਲਾਰਾ ਕਰ ਗਿਆ, ਕੁਛ ਮੈਂ ਕਰੂੰਗਾ, ਅਗਾਂਹ ਪ੍ਰਧਾਨ ਜੀ ਬੋਲਣਗੇ। ਇਹ ਗੱਲਾਂ ਜਿਹਦੇ ਪੱਲੇ ਪੈ ਗਈਆਂ, ਦਿਮਾਗ 'ਚ ਪੈ ਗਈਆਂ, ਉਹਦੇ ਵਰਦੀ ਪੈ ਗਈ। ਇੱਕ ਤਾਂ ਜਿਹੜੀ ਪਹਿਲਾਂ ਆਪਣੇ ਮੋਰਚੇ ਬਾਰੇ ਸਾਰੀ ਵਿਆਖਿਆ ਦੇ ਕੇ ਗਏ ਆ ਆਪਣੇ ਸੀਨੀਅਰ ਮੀਤ ਪ੍ਰਧਾਨ, ਉਹਦੇ ਨਾਲ ਮੁੱਦਿਆਂ ਚੋਂ ਮੋਟੀ-ਮੋਟੀ ਗੱਲ ਤੁਹਾਡੇ ਨਾਲ ਕਰਕੇ ਗਏ ਆ। ਉਹ ਜਿਹੜੇ ਵਿਸਥਾਰ ਦੇ ਵਿੱਚ ਮੁੱਦੇ, ਬਹੁਤ ਸੰਖੇਪ ਦੇ ਵਿੱਚ ਹੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਅੱਠ ਮੁੱਦੇ ਬੁਨਿਆਦੀ ਜਿਹੜੇ ਖੇਤੀ ਨੀਤੀ ਮੋਰਚੇ ਦੇ ਬੁਨਿਆਦੀ ਮੁੱਦੇ ਆ, ਉਹਨਾਂ ਦੇ ਵਿੱਚੋਂ ਜਿਹੜੀਆਂ ਭਖਦੀਆਂ ਉੱਭਰੀਆਂ ਹੋਈਆਂ ਮੰਗਾਂ ਨਿਕਲਦੀਆਂ, ਸਿਰਫ ਉਹਨਾਂ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਜਿਹੜੀ ਕੋਈ ਗੱਲ ਰਹਿ ਗਈ ਉਹਨਾਂ ਕੋਲ। ਕਰਜ਼ਿਆਂ ਸੰਬੰਧੀ ਹੋਰ ਮੰਗਾਂ 'ਚ ਸਾਰੇ ਕਰਜ਼ਿਆਂ ਤੇ ਲਕੀਰ ਮਾਰਨ ਵਾਲੀ ਗੱਲ ਹੋ ਗਈ ਵੀ ਇਦੋਂ ਬਿਨਾਂ ਭਾਵੇਂ ਭਾਅ ਵੀ ਪੂਰੇ ਦੇ ਦੇਣ ਤਾਂ ਵੀ ਮਗਰਲੇ ਕਰਜ਼ੇ ਨਹੀਂ ਭਰੇ ਜਾਣੇ, ਉਹਨਾਂ ਸਾਰਿਆਂ ਤੇ ਲਕੀਰ ਮਾਰਨੀ ਪਊਗੀ। ਉਹ ਲਕੀਰ ਮਰਵਾਉਣੀ ਹੈ, ਇਸ ਮੋਰਚੇ ਦਾ ਨਿਸ਼ਾਨਾ ਹੈ। ਫੇਰ ਖੁਦਕੁਸ਼ੀ ਪੀੜਤ ਪਰਿਵਾਰਾਂ ਦੇ, ਉਹਨਾਂ ਪਰਿਵਾਰਾਂ ਦੇ ਜਿਹੜੇ ਵਾਰਸ ਹੈ, ਉਹਨਾਂ ਨੂੰ 10-10 ਲੱਖ ਰੁਪਏ ਦਾ ਮੁਆਵਜ਼ਾ ਤੇ ਇੱਕ ਇੱਕ ਜੀਅ ਨੂੰ ਪੱਕੀ ਨੌਕਰੀ। ਫੇਰ ਉਹਦੇ ਵਿੱਚ ਜਿਹੜੀਆਂ ਸ਼ਰਤਾਂ ਲਾਈਆਂ ਹੋਈਆਂ, ਆਪਾਂ ਇੱਕ ਵਾਰੀ ਉਦੋਂ ਜ਼ੋਰ ਦੇ ਕੇ ਮੋਰਚਾ ਲਾ ਕੇ ਬਠਿੰਡੇ ਦੇ ਵਿੱਚ ਦਬਾਅ ਪਾ ਕੇ 2-2 ਲੱਖ ਦਾ ਮੁਆਵਜ਼ਾ ਦਵਾਤਾ ਸੀ, ਪਰ ਉਦੋਂ ਮਗਰੋਂ ਬਿਲਕੁਲ ਨਹੀਂ ਉਹਨਾਂ ਨੇ ਦਿੱਤਾ। ਕਮੇਟੀਆਂ ਬਣਾਤੀਆਂ, ਉਹ ਕਮੇਟੀਆਂ ਬੇਲੋੜੀਆਂ ਸ਼ਰਤਾਂ ਲਾ ਕੇ ਵੀ ਇਹਦੇ ਜ਼ਿੰਮੇ ਤਾਂ ਕਰਜ਼ਾ ਹੀ ਹੈ ਨਹੀਂ, ਜਿਹੜਾ ਮਰਿਆ, ਜਿਹੜਾ ਜੀਅ ਨੇ ਖੁਦਕੁਸ਼ੀ ਕੀਤੀ ਹੈ, ਇਹਦੇ ਜ਼ਿੰਮੇ ਤਾਂ ਕਰਜ਼ਾ ਹੀ ਹੈ ਨਹੀਂ। ਜਦੋਂ ਪੂਰੇ ਪਰਿਵਾਰ ਦੀ ਆਰਥਿਕਤਾ ਇੱਕ ਹੈ, ਚਾਹੇ ਬਾਪ ਦੇ ਸਿਰ ਕਰਜ਼ਾ ਹੈ, ਤਾਂ ਵੀ ਉਹਦਾ ਸਾਰੇ ਪਰਿਵਾਰ ਤੇ ਅਸਰ ਹੈ, ਚਾਹੇ ਪੁੱਤ ਦੇ ਸਿਰ ਕਰਜ਼ਾ ਤਾਂ ਵੀ, ਚਾਹੇ ਮਾਂ ਦੇ ਸਿਰ ਕਰਜ਼ਾ ਤਾਂ ਵੀ ਸਾਰੇ ਪਰਿਵਾਰ ਤੇ ਅਸਰ ਹੈ। ਪਤਾ ਨਹੀਂ ਕਿਹੜਾ ਪਰਿਵਾਰ ਜੀਅ ਕਿਹੜੇ ਵੇਲੇ ਦਿਲ ਛੱਡ ਜੇ ਵੀ ਹੁਣ ਤਾਂ ਨਹੀਂ ਭਰੀਦਾ ਕਰਜ਼ਾ, ਹੁਣ ਤਾਂ ਮਰੇ ਚੰਗੇ ਆ।
ਇਸੇ ਵਜ੍ਹਾ ਕਰਕੇ ਖੁਦਕੁਸ਼ੀਆਂ ਹੁੰਦੀਆਂ। ਇਹ ਬੇਲੋੜੀ ਸ਼ਰਤ ਹੈ। ਇਸੇ ਤਰ੍ਹਾਂ ਹੀ ਮੁਆਵਜ਼ਾ, ਉਹ ਪੋਸਟਮਾਰਟਮ ਕਰਾਇਆ ਕਿ ਨਹੀਂ ਕਰਾਇਆ, ਹੋਰ ਇਸ ਤਰ੍ਹਾਂ ਦੀਆਂ ਕਈ ਸ਼ਰਤਾਂ, ਉਹ ਆਪਾਂ ਮੰਗ ਕੀਤੀ ਆ ਵੀ ਉਹ ਖਤਮ ਹੋਣੀਆਂ ਚਾਹੀਦੀਆਂ, ਬੇਲੋੜੀਆਂ ਸ਼ਰਤਾਂ। ਜਿਹੜੇ ਇਸ ਵੇਲੇ ਕਰਜ਼ਾ ਕਾਨੂੰਨ ਹੈ, ਜਿਨ੍ਹਾਂ ਮੁਤਾਬਕ ਜਿਹਦੇ ਕੋਲੋਂ ਕਰਜ਼ਾ, ਚਾਹੇ ਬੈਂਕ ਦਾ, ਚਾਹੇ ਸੁਸਾਇਟੀ ਦਾ, ਚਾਹੇ ਫਾਈਨਾਂਸ ਕੰਪਨੀ ਦਾ, ਚਾਹੇ ਸੂਦਖੋਰ ਦਾ, ਕਿਉਂਕਿ ਨੀਤੀਆਂ ਹੀ ਸਾਡੇ ਤੇ ਇਹੋ ਜਿਹੀਆਂ ਮੜ੍ਹੀਆਂ ਹੋਈਆਂ WTO ਦੀਆਂ, ਜ਼ਗੀਰਦਾਰਾਂ ਦੀਆਂ, ਉਹਨਾਂ ਦੇ ਪੱਖੀ, ਜਿਨ੍ਹਾਂ ਕਰਕੇ ਕਰਜ਼ੇ ਚੜ੍ਹਦੇ ਆ। ਜਿਹਦੇ ਕੋਲੋਂ ਕਰਜ਼ਾ ਨਹੀਂ ਮੋੜਿਆ ਜਾਂਦਾ, ਉਹਦੇ ਤੇ ਕੇਸ ਚਲਾ ਕੇ ਕੁਰਕੀਆਂ ਲਿਆਉਂਦੇ, ਨਿਲਾਮੀਆਂ ਲਿਆਉਂਦੇ, ਕਬਜ਼ਾ ਵਾਰੰਟ ਲਿਆਉਂਦੇ ਆ। ਉਹ ਕਾਨੂੰਨ ਖਤਮ ਕਰਕੇ ਕਿਸਾਨ ਮਜ਼ਦੂਰ ਪੱਖੀ ਕਰਜ਼ਾ ਕਾਨੂੰਨ, ਜਿਵੇਂ ਕਾਰਪੋਰੇਟਾਂ ਪੱਖੀ ਇਹਨਾਂ ਨੇ ਬਣਾਇਆ ਹੋਇਆ, ਜਿਹੜਾ ਕਾਰਪੋਰੇਟ ਅਡਾਨੀ ਅੰਬਾਨੀ ਲਿਖ ਕੇ ਦੇ ਦੇਵੇ, ਫਾਰਮ ਬਣਿਆ ਉਹਨਾਂ ਵਾਸਤੇ, ਫਾਰਮ ਦੇ ਵਿੱਚ ਲਿਖ ਦੇ ਵੀ ਮੇਰੇ ਕੋਲੋਂ ਮੈਨੂੰ ਘਾਟਾ ਪੈ ਗਿਆ, ਮੇਰੇ ਕੋਲੋਂ ਆਹ ਕਰਜ਼ਾ ਨਹੀਂ ਮੋੜੀਦਾ, ਉਹਦਾ ਉਦੋਂ ਹੀ ਮਾਫ ਕਰ ਦਿੰਦੇ ਆ। ਤੇ ਹਰ ਸਾਲ ਲੱਖਾਂ ਕਰੋੜ ਰੁਪਈਆ ਉਹਨਾਂ ਵੱਡੇ ਵੱਡੇ ਘਰਾਣਿਆਂ ਦਾ ਮਾਫ ਹੁੰਦਾ ਹੈ, ਜਿਨ੍ਹਾਂ ਕੋਲੋਂ ਪੈਸੇ ਸਾਂਭੇ ਨਹੀਂ ਜਾਂਦੇ, ਵਿਦੇਸ਼ੀ ਬੈਂਕਾਂ ਵਿੱਚ ਜਮ੍ਹਾਂ ਕਰਾਉਂਦੇ ਆ ਜਾ ਕੇ, ਸਵਿਟਜ਼ਰਲੈਂਡ ਦੀਆਂ ਬੈਂਕਾਂ ਦੇ ਵਿੱਚ। ਉਹਨਾਂ ਦੇ ਵਾਸਤੇ ਤਾਂ ਖਜ਼ਾਨਾ ਭਰਿਆ ਇਹਨਾਂ ਦਾ, ਪਰ ਆਪਣੇ ਵਾਰੀ ਕਹਿ ਦਿੰਦੇ ਖਜ਼ਾਨਾ ਖਾਲੀ ਆ। ਇਸ ਕਰਕੇ ਆਪਣੇ ਵਾਸਤੇ ਉਹ ਕਾਨੂੰਨ ਬਣਾਉਣ ਦੀ ਗੱਲ ਕੀਤੀ ਆ ਬਈ ਜੇ ਕਿਸੇ ਕਿਸਾਨ ਤੇ ਕੋਈ ਉਸ ਤਰ੍ਹਾਂ ਦੀ ਬਿਪਤਾ ਪੈ ਗਈ, ਉਹਦੇ ਕੋਲੋਂ ਨਹੀਂ ਕਰਜ਼ਾ ਮੋੜਿਆ ਗਿਆ, ਖੇਤ ਮਜ਼ਦੂਰ ਤੋਂ ਨਹੀਂ ਕਰਜ਼ਾ ਮੋੜਿਆ ਗਿਆ, ਆਪਾਂ ਮੰਗ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਇਕੱਠੀ ਕੀਤੀ ਹੈ, ਕਿਉਂਕਿ ਸਭ ਤੋਂ ਵੱਧ ਖੂਨ ਸਗੋਂ ਜ਼ਮੀਨ ਦੇ ਮਾਲਕ ਕਿਸਾਨ ਨਾਲੋਂ ਵੀ ਵੱਧ ਖੂਨ ਤੇ ਪਸੀਨਾ ਖੇਤਾਂ ਦੇ ਵਿੱਚ ਖੇਤ ਮਜ਼ਦੂਰ ਦਾ ਡੁੱਲ੍ਹਦਾ। ਤੇ ਪਹਿਲਾਂ ਵੀ ਜਦੋਂ ਆਪਾਂ ਚਾਹੇ ਮੁਆਵਜ਼ਾ ਲਿਆ ਫਸਲਾਂ ਦਾ, ਚਾਹੇ ਹੋਰ, ਖੇਤ ਮਜ਼ਦੂਰਾਂ ਦੀਆਂ ਮੰਗਾਂ ਬਰਾਬਰ ਰੱਖਦੇ ਰਹੇ ਹਾਂ। ਫੇਰ ਹੈਗਾ ਕਰਜ਼ਾ ਦੇਣ ਵੇਲੇ ਜਿਹੜੇ ਖਾਲੀ ਪ੍ਰੋਨੋਟਾਂ, ਚੈੱਕਾਂ ਤੇ ਦਸਤਖਤ ਕਰਾ ਲੈਂਦੇ ਆ, ਉਹ ਬੰਦ ਹੋਣ ਤੇ ਮਗਰਲੇ ਸਾਰੇ ਵਾਪਸ ਦਵਾਏ ਜਾਣ, ਬੈਂਕਾਂ ਤੋਂ ਵੀ, ਸੂਦਖੋਰਾਂ ਤੋਂ ਵੀ, ਸੁਸਾਇਟੀਆਂ ਤੋਂ ਵੀ। ਸੁਸਾਇਟੀਆਂ ਵਾਲੇ ਤਾਂ ਇਹੋ ਜਿਹਾ ਕੁਛ ਨਹੀਂ ਕਰਦੇ, ਚਲੋ ਉਹ ਹੋਰ ਢੰਗਾਂ ਨਾਲ ਇਸ ਤਰ੍ਹਾਂ ਦਾ ਕਰਦੇ ਆ। ਕਬਜ਼ਾ ਵਾਰੰਟ ਰੱਦ ਕੀਤੇ ਜਾਣ। ਆੜ੍ਹਤੀਆਂ ਵਾਸਤੇ ਹਰ ਕਾਸ਼ਤਕਾਰ ਕਿਸਾਨ ਦੀ ਪਾਸਬੁੱਕ। ਅੰਗਰੇਜ਼ਾਂ ਵੇਲੇ ਚਾਚਾ ਅਜੀਤ ਸਿੰਘ ਦੀ ਅਗਵਾਈ ਥੱਲੇ ਪਗੜੀ ਸੰਭਾਲ ਜੱਟਾ ਲਹਿਰ ਨੇ ਇਹ ਕਾਨੂੰਨ ਬਣਵਾ ਲਿਆ ਸੀ।
ਵੀ ਹਰੇਕ ਸੂਦਖੋਰ ਨੂੰ ਕਿਸਾਨ ਦੀ, ਆੜ੍ਹਤੀਏ ਨੂੰ ਕਿਸਾਨ ਦੀ ਪਾਸਬੁੱਕ ਬਣਾਉਣੀ ਪਊਗੀ ਬੈਂਕ ਵਾਂਗੂ, ਜਿਹਦੇ 'ਚ ਦਰਜ ਹੋਊਗਾ ਵੀ ਇਹਦੀ ਹਾੜ੍ਹੀ 'ਚ ਕਿੰਨੇ ਰੁਪਈਆਂ ਦੀ ਫਸਲ ਆਈ, ਕਿੰਨਾ ਇਹਨੇ ਕਰਜ਼ਾ ਮੋੜਿਆ, ਕਿੰਨਾ ਹੋਰ ਲੈ ਗਿਆ, ਕਿੰਨਾ ਵਿਆਜ ਬਣਿਆ। ਤੇ ਨਾਲ ਹੀ ਉਸ ਕਾਨੂੰਨ 'ਚ ਸੀਗਾ ਜਿਹੜਾ ਆਪਾਂ ਹੁਣ ਨਵੇਂ ਕਾਨੂੰਨ 'ਚ ਚਾਹੁੰਦੇ ਆ, ਉਹਦੇ ਵਿੱਚ ਇਹ ਵੀ ਲਿਖਿਆ ਸੀ ਵੀ ਮੂਲ ਨਾਲੋਂ ਵੱਧ ਵਿਆਜ ਲਿਆ ਨਹੀਂ ਜਾ ਸਕਦਾ। ਜੇ ਕਿਸੇ ਨੇ ਮੂਲ 1 ਲੱਖ ਲਿਆ ਤਾਂ 1 ਲੱਖ ਤੋਂ ਵੱਧ ਵਿਆਜ ਨਹੀਂ ਉਹ ਤੇ ਲੈ ਸਕਦੇ। ਹੁਣ ਮੂਲ 1 ਲੱਖ ਹੁੰਦਾ, ਵਿਆਜ 6-6 ਲੱਖ ਬਣਾ ਲੈਂਦੇ ਆ, ਜਿਹਦੇ ਕਰਕੇ ਮੋੜੇ ਨਹੀਂ ਜਾਂਦੇ ਉਹ। ਸਰਕਾਰ ਵੱਲੋਂ ਐਲਾਨੀ 2 ਲੱਖ 5 ਲੱਖ ਰੁਪਏ ਦੀ ਇਹ ਗੱਲ ਕਰ ਗਏ ਉਹ ਵੀ ਨਜਾਇਜ਼ ਸ਼ਰਤ ਲਾਈ ਆ 2 ਏਕੜ ਵਾਲੀ, ਉਹ ਸ਼ਰਤ ਖਤਮ ਕਰਕੇ ਜਿਹੜਾ ਕੈਪਟਨ ਵੇਲੇ 2 ਲੱਖ ਦਾ ਕਰਜ਼ਾ ਮਾਫ ਕਰਨ ਦਾ ਐਲਾਨ ਕੀਤਾ ਸੀ, ਉਹ 2 ਏਕੜ ਤੱਕ ਹੀ ਰੱਖਿਆ ਸੀ, ਉਹ 5 ਏਕੜ ਤੱਕ ਆਪਾਂ ਮੰਗ ਕੀਤੀ ਆ, ਭਾਵੇਂ ਛੋਟੀ ਆ, ਪਰ ਇਹ ਹੁਣ ਦੇ ਦਬਾਅ ਨਾਲ ਵੀ ਇਹੋ ਜਿਹੀਆਂ ਛੋਟੀਆਂ ਮੰਗਾਂ ਮਨਾਈਆਂ ਜਾ ਸਕਦੀਆਂ, ਜਿਨ੍ਹਾਂ ਦੀ ਭਾਵੇਂ ਛੋਟੀ ਰਾਹਤ ਮਿਲਣੀ ਹੈ, ਪਰ ਮਿਲੂਗੀ ਰਾਹਤ। ਛੋਟੇ ਤੇ ਸੀਮਾਂਤ ਕਿਸਾਨਾਂ ਵੱਲੋਂ ਕਿਰਾਏ, ਉਹ ਵੀ ਗੱਲ ਕਰ ਗਏ ਆ ਪਹਿਲੇ ਬੁਲਾਰੇ ਵੀ ਸਸਤੇ ਸੰਦ ਸਸਤੇ ਕਿਰਾਏ ਤੇ ਲੈਣ ਵਾਸਤੇ ਸੁਸਾਇਟੀਆਂ 'ਚ ਤੇ ਹੋਰ ਸਰਕਾਰੀ ਅਦਾਰੇ ਖੋਲ੍ਹੇ ਜਾਣ। ਛੋਟੇ ਤੇ ਸੀਮਾਂਤ ਕਿਸਾਨਾਂ ਵਾਸਤੇ, ਛੋਟੇ 5 ਏਕੜ ਤੋਂ ਘੱਟ ਤੇ ਸੀਮਾਂਤ 2.5 ਏਕੜ ਤੋਂ ਘੱਟ, ਇਹਨਾਂ ਕਿਸਾਨਾਂ ਵਾਸਤੇ ਸਪੈਸ਼ਲ ਚਾਹੀਦੇ। ਹੁਣ ਜੇ ਕਿਸੇ ਸੁਸਾਇਟੀ 'ਚ ਹੈਗੇ ਵੀ ਆ ਤਾਂ ਉਹ ਵੱਡੇ ਜ਼ੋਰ ਵਾਲੇ ਕਿਸਾਨ ਤਾਂ ਲੈ ਜਾਂਦੇ ਆ, ਪਹੁੰਚ ਵਾਲੇ, ਸਿਆਸੀ ਪਹੁੰਚ ਵਾਲੇ, ਛੋਟੇ ਕਿਸਾਨਾਂ ਨੂੰ ਨਹੀਂ ਮਿਲਦੇ ਉਹ ਸਸਤੇ ਸੰਦ ਆ ਜਿਹੜੇ। ਅਵਾਰਾ ਪਸ਼ੂਆਂ ਤੇ ਕੁੱਤਿਆਂ ਸਮੇਤ ਜੰਗਲੀ ਸੂਰਾਂ ਨੂੰ ਰੋਕਣ ਦਾ ਪੂਰਾ ਪ੍ਰਬੰਧ ਕੀਤਾ ਜਾਵੇ। ਇਹ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਨੁਕਸਾਨ ਕਰਦੇ ਆ, ਫਸਲਾਂ ਦਾ ਵੀ ਕਰਦੇ ਆ, ਐਕਸੀਡੈਂਟ ਵੀ ਕਰਦੇ ਆ, ਬੰਦਿਆਂ ਨੂੰ ਵੀ ਮਾਰ ਜਾਂਦੇ ਆ। ਅਗਲਾ, ਜ਼ਮੀਨਾਂ ਸੰਬੰਧੀ ਮੰਗਾਂ। ਇਹਦੇ 'ਚ ਜ਼ਮੀਨਾਂ ਦੀ ਵੰਡ ਵਾਲੀ ਗੱਲ ਪਹਿਲੇ ਬੁਲਾਰੇ ਕਰ ਗਏ ਆ, ਜਿਹਦੇ ਵਿੱਚ ਸ਼ਾਇਦ ਜਾਂ ਮੈਨੂੰ ਸੁਣਿਆ ਨਹੀਂ, ਪੂਰੇ ਦੇਸ਼ ਦੇ ਵਿੱਚ 10 ਕਰੋੜ ਏਕੜ ਜ਼ਮੀਨ ਫਾਲਤੂ ਨਿਕਲਦੀ ਹੈ। 6.5 ਕਰੋੜ ਏਕੜ ਜਿਹੜੀ ਆਬਾਦ ਨਹੀਂ ਕੀਤੀ, ਥੋੜ੍ਹਾ ਜਿਹਾ ਖਰਚਾ ਕਰਕੇ ਆਬਾਦ ਹੁੰਦੀ ਆ। ਤੇ ਪੂਰੇ ਦੇਸ਼ ਦੇ ਬੇਜ਼ਮੀਨੇ, ਥੁੜ ਜ਼ਮੀਨੇ ਕਿਸਾਨਾਂ ਤੇ ਖੇਤ ਮਜ਼ਦੂਰਾਂ 'ਚ ਵੰਡੀ ਜਾਵੇ, 5-5 ਕਿੱਲੇ ਆ ਜਾਂਦੀ, 5-5 ਏਕੜ ਆ ਜਾਂਦੀ ਹੈ।
ਆਬਾਦਕਾਰ ਕਿਸਾਨਾਂ ਮਜ਼ਦੂਰਾਂ ਨੂੰ ਉਹਨਾਂ ਦੇ ਕਬਜ਼ੇ ਹੇਠਲੀਆਂ ਜ਼ਮੀਨਾਂ ਦਾ ਮਾਲਕੀ ਹੱਕ ਦਿੱਤਾ ਜਾਵੇ। ਕਹਿਣ ਨੂੰ ਤਾਂ ਇਹ ਕਾਨੂੰਨ ਬਣਾਈ ਬੈਠੇ ਆ, ਪਰ ਲਾਗੂ ਨਹੀਂ ਕਰ ਰਹੇ। ਮਾਲਕੀ ਹੱਕ ਖੋਹ ਰਹੇ ਸੀ ਜਦੋਂ ਸਾਧੂ ਸਿੰਘ ਤਖਤੂਪੁਰਾ ਨੂੰ ਸ਼ਹੀਦੀ ਪਾਉਣੀ ਪਈ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਗੁਰਦਾਸਪੁਰ ਜ਼ਿਲ੍ਹਿਆਂ ਦੇ ਵਿੱਚ ਮੋਰਚਾ ਲਾ ਕੇ ਉਹ ਮਾਲਕੀ ਹੱਕ ਖੋਹ ਰਹੇ ਸੀ। 47 ਤੋਂ ਜਦੋਂ ਤੋਂ ਉਹਨਾਂ ਨੂੰ ਇਹ ਜ਼ਮੀਨਾਂ ਅਲਾਟ ਹੋਈਆਂ ਸੀ, ਬਿਲਕੁਲ ਬੇਆਬਾਦ ਜੰਗਲ ਆਬਾਦ ਕਰਨ ਮਗਰੋਂ ਉੱਥੇ ਉਹਨਾਂ ਦੇ ਨਾਂ ਤੇ ਮੋਟਰਾਂ ਲੱਗੀਆਂ, ਪਰ ਉਹਨਾਂ ਨੂੰ ਕਬਜ਼ਾ ਨਹੀਂ ਦਿੱਤਾ ਜਾ ਰਿਹਾ। ਇਹੋ ਜਿਹੀਆਂ ਪੰਚਾਇਤੀ ਜ਼ਮੀਨਾਂ, ਸਰਕਾਰੀ ਜ਼ਮੀਨਾਂ ਬਹੁਤ ਥਾਵਾਂ ਤੇ ਹੈ, ਉਹਨਾਂ ਦੇ ਕਬਜ਼ੇ ਦੇਣ ਦੀ ਆਪਾਂ ਮੰਗ ਕੀਤੀ ਹੈ, ਮਾਲਕੀ ਹੱਕ ਕਾਬਜ਼ ਕਰਨ। ਕਿਸਾਨਾਂ ਮਜ਼ਦੂਰਾਂ ਦੀ ਸਹਿਮਤੀ ਤੋਂ ਬਿਨਾਂ ਉਹਨਾਂ ਦੀਆਂ ਜ਼ਮੀਨਾਂ ਤੇ ਮਕਾਲਕ ਜ਼ਬਰਦਸਤੀ ਐਕਵਾਇਰ, ਉਹ ਵੀ ਗੱਲ ਹੋ ਗਈ ਆ ਭਾਰਤਮਾਲਾ ਪ੍ਰੋਜੈਕਟ ਵਾਲੀ। ਫਸਲਾਂ ਦੀ ਖਰੀਦ ਸੰਬੰਧੀ ਮੰਗਾਂ, ਸਾਰੀਆਂ ਖੇਤੀ ਜਿਣਸਾਂ ਦਾ ਲਾਭਕਾਰੀ ਮੁੱਲ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ ਤੇ ਉਹਨਾਂ ਦੀ ਖਰੀਦਣ ਦੀ ਗਰੰਟੀ ਦਾ ਕਾਨੂੰਨ। ਐਵੇਂ ਹੀ ਅਨਾਜ ਭੰਡਾਰਨ ਪੂਰਾ ਸਟੋਰ ਵਗੈਰਾ, ਜਿੱਥੇ ਹੁਣ ਗਲ ਜਾਂਦਾ ਅਨਾਜ, ਗਰੀਬਾਂ ਨੂੰ ਨਹੀਂ ਦਿੱਤਾ ਜਾਂਦਾ। ਲੱਖਾਂ ਟਨ ਅਨਾਜ ਹਰ ਵੇਲੇ ਚੌਲ ਕਣਕ ਗਲਦੇ ਆ, ਉਹ ਪੂਰਾ ਪ੍ਰਬੰਧ ਕੀਤਾ ਜਾਵੇ। ਜਨਤਕ ਵੰਡ ਪ੍ਰਣਾਲੀ ਜਿਹਦੇ ਰਾਹੀਂ ਸਸਤਾ ਅਨਾਜ ਦਿੱਤਾ ਜਾਂਦਾ, ਹੁਣ ਕੱਲਾ ਜਾਤ ਦੇ ਆਧਾਰ ਤੇ ਦਿੰਦੇ ਆ। ਆਪਾਂ ਮੰਗ ਕੀਤੀ ਆ ਵੀ ਜਾਤ ਕੋਈ ਹੋਵੇ, ਜਿਹੜਾ ਗਰੀਬ ਬਿਲਕੁਲ ਕੋਈ ਸੋਮਾ ਨਹੀਂ ਉਹਦਾ ਆਮਦਨ ਦਾ, ਜਾਂ ਬਹੁਤ ਛੋਟੀ ਕੋਈ ਦਿਹਾੜੀ ਮਿਲਦੀ ਆ ਉਹਨੂੰ, ਉਹਨਾਂ ਨੂੰ ਸਾਰਿਆਂ ਨੂੰ ਸਸਤਾ ਰਾਸ਼ਨ ਦੇਣ ਵਾਸਤੇ ਜਨਤਕ ਵੰਡ ਪ੍ਰਣਾਲੀ ਮਜ਼ਬੂਤ ਕੀਤੀ ਜਾਵੇ। ਮੰਡੀ ਵਿੱਚੋਂ ਫਸਲਾਂ ਦੀ ਖਰੀਦ ਦੇ ਪ੍ਰਬੰਧ, ਉਹਦੇ ਵਿੱਚ ਕਮਿਸ਼ਨ ਏਜੰਟ ਜਾਂ ਆੜ੍ਹਤੀਆ, ਇਹਦਾ ਕੋਈ ਰੋਲ ਨਹੀਂ ਹੈ ਸਿਵਾਏ ਕਿਸਾਨਾਂ ਦੀ ਲੁੱਟ ਕਰਨ ਤੋਂ। ਇਹਨਾਂ ਨੂੰ ਪਾਸੇ ਕਰਕੇ ਸਰਕਾਰੀ ਏਜੰਸੀਆਂ ਸਿੱਧੀ ਖਰੀਦ ਕਰਨ ਕਿਸਾਨ ਕੋਲੋਂ, ਕਾਸ਼ਤਕਾਰ ਕੋਲੋਂ, ਤੇ ਸਿੱਧੇ ਉਹਦੇ ਖਾਤੇ ਦੇ ਵਿੱਚ ਪੈਸੇ ਭੇਜਣੇ, ਮੰਗ ਆ ਆਪਣੀ। ਖੇਤੀ ਦੇ ਲਾਗਤ ਖਰਚੇ ਘਟਾਉਣ ਲਈ ਇਹ ਵੀ ਗੱਲ ਕਰ ਗਏ ਪਹਿਲੇ ਬੁਲਾਰੇ ਵੀ ਜਿੰਨੇ ਵੀ ਰੇਹਾਂ, ਸਪਰੇਆਂ, ਡੀਜ਼ਲ, ਮਸ਼ੀਨਰੀ, ਇਹਨਾਂ ਦੇ ਜਿੰਨੇ ਵੀ ਕਾਰਖਾਨੇ ਆ, ਉਹ ਸਾਰੇ ਸਰਕਾਰੀ ਕੰਟਰੋਲ 'ਚ ਲਵੇ। ਜਿੰਨਾ ਚਿਰ ਇਹ ਨਹੀਂ ਹੁੰਦਾ, ਓਨਾ ਚਿਰ ਉਹਨਾਂ ਦੇ ਮੁਨਾਫਿਆਂ ਤੇ ਰੋਕ ਲਾਵੇ। ਸਰਕਾਰੀ ਕੰਟਰੋਲ 'ਚ ਲੈ ਕੇ ਨਾ ਲਾਭ ਨਾ ਹਾਨੀ, ਇਸ ਆਧਾਰ ਤੇ ਉਹ ਕਿਸਾਨਾਂ ਨੂੰ ਦੇਵੇ, ਜਿਹਦੇ ਨਾਲ ਅੱਧ ਮੁੱਲ ਨਾਲੋਂ ਵੀ ਘੱਟ ਰੇਟ ਤੇ ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਮਿਲ ਸਕਦੀਆਂ, ਚੌਥਾ ਹਿੱਸਾ ਰੇਟ ਤੇ। ਲਾਗਤ ਖਰਚੇ ਇੰਨੇ ਘਟ ਸਕਦੇ ਆ, ਜਿਹੜੇ ਹੁਣ ਲੱਗਦਾ ਬਈ ਜਿੰਨੇ ਲਾਗਤ ਖਰਚੇ ਵਧੇ ਹੋਏ ਆ, ਉਹਨਾਂ ਦੇ ਮੁਤਾਬਕ ਝੋਨੇ ਦਾ ਭਾਅ 3300 ਰੁਪਈਆ ਕੁਇੰਟਲ ਬਣਦਾ, ਕਣਕ ਦਾ ਭਾਅ ਇਦੋਂ ਵੀ ਉੱਤੇ ਬਣਦਾ। ਇਹ ਬਹੁਤ ਮਹਿੰਗੇ ਆ ਜੀ, ਗਰੀਬ ਕਿੱਥੋਂ ਲੈ ਕੇ ਖਾਣਗੇ? ਉਹ ਲਾਗਤ ਖਰਚੇ ਅੱਧੇ ਵੀ ਨਹੀਂ ਰਹਿਣੇ, ਚੌਥੇ ਹਿੱਸੇ ਤੇ ਆ ਜਾਣਗੇ ਜੇ ਆਹ ਮੰਗ ਮੰਨੀ ਜਾਵੇ।
ਤੇ ਉਹੋ ਜਿਹਾ ਫਿਰ ਬਾਜ਼ਾਰ ਦੇ ਵਿੱਚ ਅਨਾਜ ਵੀ ਸਸਤਾ ਮਿਲੂਗਾ ਜਦੋਂ ਲਾਗਤ ਖਰਚੇ ਘਟ ਗਏ। ਨਸ਼ਿਆਂ ਸੰਬੰਧੀ ਮੰਗਾਂ। ਨਸ਼ਿਆਂ ਤੇ ਥੋਕ ਉਤਪਾਦਕ ਫੈਕਟਰੀਆਂ ਵਾਲੇ ਮਾਲਕ, ਵੱਡੇ ਸਮਗਲਰ, ਵੱਡੇ ਸਿਆਸਤਦਾਨ ਤੇ ਵੱਡੀ ਅਫਸਰਸ਼ਾਹੀ, ਇਹ ਚੌਹਾਂ ਦੀ ਚੰਡਾਲ ਚੌਂਕੜੀ ਆ ਜਿਹੜੀ ਨਸ਼ਿਆਂ ਦੇ ਦਰਿਆ ਵਾਸਤੇ, ਨਸ਼ਿਆਂ ਦੀ ਮਹਾਮਾਰੀ ਵਾਸਤੇ ਇਹ ਜ਼ਿੰਮੇਵਾਰ ਹੈ। ਆ ਜਿਹੜੇ ਘਰਾਂ 'ਚ ਕੋਈ ਪੁੜੀਆਂ ਪਹੁੰਚਾਉਂਦੇ ਆ, ਕੋਈ ਹੋਰ ਪਹੁੰਚਾਉਂਦੇ ਆ, ਉਹ ਤਾਂ ਫਸੇ ਹੋਏ ਆ। ਜਿਹੜੇ ਖਾਂਦੇ ਵੀ ਆ ਨੌਜਵਾਨ, ਉਹਨਾਂ ਨੂੰ ਵੀ ਫਸਾਇਆ ਜਾਂਦਾ। ਥਾਂ ਥਾਂ ਕਾਲਜਾਂ ਮੂਹਰੇ, ਸਕੂਲਾਂ ਮੂਹਰੇ, ਬੱਸ ਅੱਡਿਆਂ 'ਚ, ਰੇਲਵੇ ਸਟੇਸ਼ਨਾਂ ਤੇ, ਜਿੱਥੇ ਜਿੱਥੇ ਵੀ ਉਹ ਮਿਲ ਸਕਦੇ ਆ, ਉੱਥੇ ਬਕਾਇਦਾ ਇਹਨਾਂ ਦੇ ਜਾਲ ਵਿਛਾਏ ਹੋਏ ਆ ਉਹਨਾਂ ਨੂੰ, ਚੜ੍ਹਦੀ ਉਮਰ ਦੇ ਨੌਜਵਾਨਾਂ ਨੂੰ ਫਸਾਉਣ ਵਾਸਤੇ। ਉਹ ਤਾਂ ਪੀੜਤ ਹੈ, ਉਹਨਾਂ ਵਾਸਤੇ ਆਪਾਂ ਵੱਖਰੀ ਮੰਗ ਰੱਖੀ ਹੈ। ਨਸ਼ਿਆਂ ਤੋਂ ਪੀੜਤ ਹਿੱਸਿਆਂ ਦਾ ਇਲਾਜ ਕਰਨ, ਰਾਹਤ ਪਹੁੰਚਾਉਣ ਤੇ ਉਹਨਾਂ ਨੂੰ ਉਤਸ਼ਾਹੀ ਜੀਵਨ 'ਚ ਮੁੜ ਬਹਾਲ ਕਰਨ ਲਈ ਲੋੜੀਂਦਾ ਢਾਂਚਾ ਉਸਾਰਿਆ ਜਾਵੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਜਿਹੜੀ ਚੰਡਾਲ ਚੌਂਕੜੀ ਮੈਂ ਗਿਣੀ ਹੈ, ਉਹਨਾਂ ਨੂੰ ਫੜ ਕੇ ਅੰਦਰ ਵੀ ਦਿੱਤਾ ਜਾਵੇ, ਉਹਨਾਂ ਦੇ ਕਾਰਖਾਨੇ ਵੀ ਬੰਦ ਕੀਤੇ ਜਾਣ, ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਪਰ ਇਹ ਜਿਹੜੇ ਪੀੜਤ ਹਿੱਸੇ ਆ, ਜਿਨ੍ਹਾਂ ਦੀ ਮੈਂ ਗੱਲ ਕੀਤੀ ਹੈ, ਉਹਨਾਂ ਵਾਸਤੇ ਆਹ ਮੰਗ ਕੀਤੀ ਹੈ ਵੀ ਉਹਨਾਂ ਦਾ ਇਲਾਜ ਕਰਾਓ, ਉਹਨਾਂ ਨੂੰ ਰਾਹਤ ਦਿਓ ਤੇ ਉਹਨਾਂ ਨੂੰ ਉਤਸ਼ਾਹੀ ਜੀਵਨ 'ਚ ਮੁੜ ਬਹਾਲ ਕਰਨ ਲਈ ਯੋਗ ਢਾਂਚਾ, ਜਿਹਦੇ 'ਚ ਵੱਡੀ ਗੱਲ ਇਹ ਹੈ ਵੀ ਉਹਨਾਂ ਸਾਰੇ ਨੌਜਵਾਨਾਂ ਨੂੰ ਜਦੋਂ ਉਹ ਨਸ਼ਾ ਛੱਡ ਕੇ ਬਾਹਰ ਆਉਂਦੇ ਆ, ਆਉਂਦਿਆਂ ਸਾਰ ਰੁਜ਼ਗਾਰ ਦਾ ਆਰਡਰ ਉਹਦੀ ਜੇਬ 'ਚ ਹੋਵੇ, ਪੱਕਾ ਰੁਜ਼ਗਾਰ ਦਿੱਤਾ ਜਾਵੇ। ਹੁਣ ਬੇਰੁਜ਼ਗਾਰੀ ਦੇ ਮਾਰੇ ਵਿਹਲੇ ਉਹ ਫਸਦੇ ਆ ਇਸ ਜਾਲ ਦੇ ਵਿੱਚ। ਕੁਦਰਤੀ ਆਫਤਾਂ ਤੇ ਮਿਲਾਵਟੀ ਵਸਤਾਂ ਦੀ ਮਾਰ ਸੰਬੰਧੀ ਮੰਗਾਂ। ਜਿਹੜੀਆਂ ਫਸਲਾਂ ਇਹਨਾਂ ਗੱਲਾਂ ਕਰਕੇ ਤਬਾਹ ਹੋ ਜਾਂਦੀਆਂ, ਘਟੀਆ ਬੀਜਾਂ, ਕੀੜੇ ਮਾਰ ਦਵਾਈਆਂ, ਹੜ੍ਹ, ਗੜੇਮਾਰੀ, ਮਾੜੇ ਬਿਜਲੀ ਪ੍ਰਬੰਧ, ਸੋਕੇ, ਇਹ ਸਾਰੇ ਕਿਸੇ ਵੀ ਕਾਰਨ ਕਰਕੇ ਹੋਣ, ਚਾਹੇ ਫਸਲਾਂ ਦੀ ਤਬਾਹੀ ਹੋਈ ਹੈ, ਚਾਹੇ ਮਕਾਨਾਂ ਦੀ, ਚਾਹੇ ਪਸ਼ੂ ਨੁਕਸਾਨੇ ਗਏ, ਸਾਰਿਆਂ ਦਾ ਜਿੰਨਾ ਨੁਕਸਾਨ ਹੋਇਆ ਉਹਦੇ ਬਰਾਬਰ ਪੂਰੀ ਰਕਮ ਦਾ ਮੁਆਵਜ਼ਾ ਦਿੱਤਾ ਜਾਵੇ। ਇਹ ਮੰਗ ਆ ਆਪਣੀ। ਹੁਣ ਇਸ ਮਾਮਲੇ 'ਚ ਇਹ ਝੂਠ ਬੋਲਿਆ ਇਹਨੇ ਭਗਵੰਤ ਮਾਨ ਨੇ, ਜਿਹੜਾ ਕਹਿੰਦਾ ਸੀ ਬਦਲਾਅ ਲਿਆਵਾਂਗੇ। ਇਦੂੰ ਪਹਿਲਾਂ ਆਪਾਂ ਪਹਿਲੀ ਸਰਕਾਰ ਤੇ ਦਬਾਅ ਪਾ ਕੇ 17,000 ਰੁਪਏ ਪ੍ਰਤੀ ਏਕੜ ਲੈ ਚੁੱਕੇ ਸੀ ਮੁਆਵਜ਼ਾ, ਪਰ ਇਹਨੇ 15,000 ਐਲਾਨ ਕਰਕੇ ਕਹਿੰਦਾ ਮੈਂ ਤਾਂ ਵਧਾ ਤੇ 12,000 ਤੋਂ 15,000 ਕਰਤੇ।
ਇਹੋ ਜਿਹੇ ਝੂਠ ਵੀ ਬੋਲਣ ਸਿੱਖ ਗਿਆ ਇਹ, ਇਹੋ ਜਿਹਾ ਬਦਲਾਅ ਲਿਆਂਦਾ। ਆਪਾਂ ਉਹਦੀ ਪੂਰੀ ਭਰਪਾਈ ਦੀ ਮੰਗ ਕੀਤੀ ਹੈ। ਮੁਆਵਜ਼ੇ ਦੀ ਅਦਾਇਗੀ ਲਈ ਵੱਧ ਤੋਂ ਵੱਧ 5 ਏਕੜ ਵਾਲੀ ਇੱਕ ਇਹ ਨਵੀਂ ਸ਼ਰਤ ਲਾਤੀ ਇਹਨੇ ਭਗਵੰਤ ਮਾਨ ਨੇ ਵੀ 5 ਏਕੜ ਤੋਂ ਵੱਧ ਨਹੀਂ ਮੁਆਵਜ਼ਾ ਦੇਣਾ। ਜੇ ਕਿਸੇ ਨੇ ਠੇਕੇ ਮਾਮਲੇ ਤੇ ਲੈ ਕੇ ਜਾਂ ਉਹਦੇ ਕੋਲੇ ਹੈਗੀ ਹੈ 20 ਕਿੱਲੇ, ਕਿਸੇ ਨੇ 25 ਬੀਜ ਲਈ, ਕਈ ਜਿਨ੍ਹਾਂ ਨੂੰ ਹੋਰ ਕੋਈ ਕਾਰੋਬਾਰ ਨਹੀਂ ਹੈ, ਸੰਦ ਸਾਧਨ ਹੈਗੇ ਆ, ਇਦੂੰ ਵੱਧ ਵੀ ਖੇਤੀ ਠੇਕੇ ਤੇ ਲੈ ਕੇ, ਮਾਮਲੇ ਤੇ ਲੈ ਕੇ ਕਰ ਲੈਂਦੇ ਆ। ਜੇ ਉਹ ਸਾਰੀ ਬਰਬਾਦ ਹੋ ਗਈ ਤਾਂ ਸਾਰੀ ਦਾ ਮੁਆਵਜ਼ਾ ਕਿਉਂ ਨਾ ਮਿਲੇ? ਕੋਈ ਦਲੀਲ ਨਹੀਂ ਇਹਨਾਂ ਕੋਲੇ। ਆਪਾਂ ਇਹ ਮੰਗ ਕੀਤੀ ਵੀ ਉਹਦਾ ਸਾਰੀ ਦਾ ਮੁਆਵਜ਼ਾ ਮਿਲਣਾ ਚਾਹੀਦਾ, 5 ਏਕੜ ਦੀ ਸ਼ਰਤ ਖਤਮ ਹੋਣੀ ਚਾਹੀਦੀ ਹੈ। ਝੋਨੇ ਦੀ ਪਰਾਲੀ ਦੀ ਸੰਭਾਲ ਲਈ 200 ਰੁਪਈਆ ਪ੍ਰਤੀ ਏਕੜ ਆਪਾਂ ਕਿੰਨਾ ਚਿਰ ਹੋ ਗਿਆ ਮੰਗ ਕਰਦਿਆਂ ਨੂੰ, ਸਹਾਇਤਾ ਰਾਸ਼ੀ ਵੀ ਅਸੀਂ ਆਪੇ ਸੰਭਾਲਾਂਗੇ, ਬਿਲਕੁਲ ਨਹੀਂ ਸਾੜਦੇ। ਵੈਸੇ ਇਹਦਾ ਪੱਕਾ ਹੱਲ ਇਹ ਹੈ ਵੀ ਪਰਾਲੀ ਤੋਂ ਬਹੁਤ ਹੀ ਲਾਭਕਾਰੀ ਚੀਜ਼ਾਂ, ਇੱਥੋਂ ਤੱਕ ਆ ਜਿਹੜੀਆਂ ਫਰਸ਼ੀ ਟਾਈਲਾਂ, ਆ ਜਿਹੜਾ ਸਮਾਨ ਆ, ਮੇਜ਼ ਕੁਰਸੀਆਂ ਵਗੈਰਾ ਸਭ ਕੁਝ, ਇਹੋ ਜਿਹਾ ਬਹੁਤ ਕੀਮਤੀ ਸਮਾਨ ਪਰਾਲੀ ਤੋਂ ਬਣਦਾ। ਅਮਰੀਕਾ ਦੇ ਵਿੱਚ ਆਪਣਾ ਇੱਕ ਪੰਜਾਬੀ ਗਿਆ ਹੋਇਆ, ਉਹਦੀਆਂ ਇਹੋ ਜਿਹੀਆਂ ਫੈਕਟਰੀਆਂ ਲਾਈਆਂ ਹੋਈਆਂ ਬਹੁਤ ਸਾਰੇ ਪੰਜਾਬੀਆਂ ਨੇ ਰਲ ਕੇ, ਜਿਹੜੇ ਪਰਾਲੀ ਤੋਂ ਇੰਨਾ ਕੀਮਤੀ ਸਮਾਨ ਬਣਾ ਕੇ ਵੇਚਦੇ ਆ। ਪ੍ਰਦੂਸ਼ਣ ਮੁਕਤ ਵਾਤਾਵਰਨ ਪੈਦਾ ਕਰਨ ਵਿੱਚ ਮਦਦ ਕੀਤੀ ਜਾਵੇ। ਝੂਠੇ ਪੁਲਿਸ ਕੇਸਾਂ ਬਾਰੇ ਮੰਗਾਂ, ਜਿੰਨੇ ਵੀ ਪਿਛਲੀਆਂ ਐਜੀਟੇਸ਼ਨਾਂ ਦੌਰਾਨ ਝੂਠੇ ਪੁਲਿਸ ਕੇਸ ਬਣਾਏ ਆ ਜਾਂ ਦਿੱਲੀ ਘੋਲ ਵੇਲੇ ਬਣੇ ਆ, ਬੇਸ਼ੱਕ ਆਪਾਂ ਤਾਂ ਜਿੱਥੇ ਜਿੱਥੇ ਵੀ ਆਪਣਾ ਜ਼ੋਰ ਚੜ੍ਹਿਆ ਸਾਰੇ ਜ਼ਿਲ੍ਹਿਆਂ ਦੇ ਵਿੱਚ ਵਾਪਸ ਕਰਾ ਲਏ ਐਜੀਟੇਸ਼ਨਾਂ ਵਾਲੇ, ਪਰ ਬਹੁਤ ਸਾਰੇ ਰਾਜਾਂ ਦੇ ਵਿੱਚ ਇਹ ਆਪਣੇ ਪੰਜਾਬ 'ਚ ਵੀ ਕਈ ਇਲਾਕਿਆਂ 'ਚ ਜਿੱਥੇ ਜ਼ੋਰ ਹੈ ਨਹੀਂ ਕਿਸੇ ਜਥੇਬੰਦੀ ਦਾ, ਰਹਿੰਦੇ ਆ ਇਹ। ਆਪਾਂ ਉਹ ਮੰਗ ਕੀਤੀ ਆ। ਆਪ ਸਰਕਾਰ ਦੇ ਹੋਂਦ 'ਚ ਆਉਣ ਤੋਂ ਬਾਅਦ ਬਣਾਏ ਪੁਲਿਸ ਕੇਸਾਂ ਤੇ ਪਰਾਲੀ ਸਾੜਨ ਦੇ ਜੁਰਮਾਨਿਆਂ, ਮੁਕੱਦਮਿਆਂ ਤੇ ਜਮਾਬੰਦੀ ਦੇ ਲਾਲ ਅੰਦਰਾਜਾਂ ਨੂੰ ਵਾਪਸ ਕੀਤਾ ਜਾਵੇ। ਇਹਨੇ ਵੀ ਆਪਣੇ ਤੇ ਪਰਾਲੀ ਸਾੜਨ ਦੇ ਕੇਸ ਬਣਾਏ ਆ, ਜੁਰਮਾਨੇ ਕੀਤੇ ਆ, ਜਮਾਬੰਦੀ ਦੇ ਵਿੱਚ ਲਾਲ ਐਂਟਰੀਆਂ ਕੀਤੀਆਂ ਵੀ ਇਹ ਨਾ ਕਰਜ਼ਾ ਲੈ ਸਕਦਾ ਉਸ ਜ਼ਮੀਨ ਤੇ, ਨਾ ਕੋਈ ਹੋਰ ਵੇਚ ਵੱਟ ਸਕਦਾ, ਗਹਿਣੇ ਵੀ ਨਹੀਂ ਕਰ ਸਕਦਾ, ਉਹ ਖਤਮ ਕੀਤੀਆਂ ਜਾਣ। ਕਾਲੇ ਖੇਤੀ ਕਾਨੂੰਨਾਂ ਵਿਰੁੱਧ ਘੋਲ ਚੋਂ ਪੈਦਾ ਹੋਈਆਂ ਮੰਗਾਂ। ਕੇਂਦਰ ਸਰਕਾਰ ਖਿਲਾਫ ਲੱਗੇ ਦਿੱਲੀ ਮੋਰਚੇ ਸ਼ਹੀਦ ਹੋਏ ਕਿਸਾਨ ਪਰਿਵਾਰਾਂ ਨੂੰ ਬਣਦੀ ਸਹਾਇਤਾ ਰਾਸ਼ੀ ਤੇ ਸਰਕਾਰੀ ਨੌਕਰੀ ਦੇਣ ਦੇ ਵਾਅਦੇ ਨੂੰ ਪੂਰਾ ਕੀਤਾ ਜਾਵੇ। ਬੇਸ਼ੱਕ ਆਪਾਂ ਪੰਜਾਬ ਦੇ ਵਿੱਚ ਇਹ ਵੱਡੀ ਪੱਧਰ ਤੇ ਲਾਗੂ ਕਰਾ ਲਿਆ ਸੀ, ਪਰ ਨੌਕਰੀਆਂ ਵਾਲੀ ਗੱਲ ਅਜੇ ਰਹਿੰਦੀ ਸੀ।
ਉਹ ਹੁਣ ਜਦੋਂ ਦਾ ਆਪਾਂ ਆਹ ਮੁਹਿੰਮ ਸ਼ੁਰੂ ਕੀਤੀ ਹੈ, ਉਦੋਂ ਦੇ ਨੌਕਰੀਆਂ ਵੀ ਦੇਣੀਆਂ ਸ਼ੁਰੂ ਕਰਤੀਆਂ। ਇੰਨਾ ਕੁ ਦਬਾਅ ਤਾਂ ਬਣ ਗਿਆ ਤੁਹਾਡੇ ਜ਼ੋਰ ਲਾਏ ਦਾ, ਨੌਕਰੀਆਂ ਵੀ ਦਿੱਤੀਆਂ ਜਾ ਰਹੀਆਂ। ਵਾਅਦਾ ਵੀ ਕੀਤਾ ਸੀ ਇਹਨੇ, ਉਹਨਾਂ ਦੀ ਯਾਦਗਾਰ ਉਸਾਰੀ ਦੇ ਵਾਅਦੇ ਦੀ ਪੂਰਤੀ ਕੀਤੀ ਜਾਵੇ, ਇਹ ਵਾਅਦਾ ਵੀ ਕੀਤਾ ਸੀ। ਕਹਿੰਦਾ ਸੀ ਖੰਨੇ ਕੋਲੇ ਸਰਕਾਰੀ ਜ਼ਮੀਨ ਤੇ ਉਹਨਾਂ ਦਿੱਲੀ ਘੋਲ ਦੇ ਸ਼ਹੀਦਾਂ ਦੀ ਯਾਦਗਾਰ ਬਣਾਵਾਂਗੇ ਆਪਾਂ। ਉਹ ਮੰਗ ਕੀਤੀ ਵੀ ਉਹ ਵਾਅਦਾ ਲਾਗੂ ਕਰੋ। ਅਗਲਾ, ਨਿੱਜੀਕਰਨ ਵਿਰੁੱਧ ਮੰਗਾਂ, ਅੱਠਵਾਂ ਨੁਕਤਾ ਇਹ, ਅੱਠਵਾਂ ਮੁੱਦਾ, ਜਿਹਦੇ ਵਿੱਚ ਸਭ ਤੋਂ ਵੱਧ ਉੱਭਰਿਆ ਹੋਇਆ ਇਸ ਵੇਲੇ। ਬੇਸ਼ੱਕ ਸਕੂਲਾਂ ਕਾਲਜਾਂ ਦੇ ਨਿੱਜੀਕਰਨ ਦਾ ਵੀ ਉੱਭਰਿਆ ਆ। ਅੱਠ ਕਾਲਜ ਜਿਹੜੇ ਹੁਣ ਉਹਨਾਂ ਨੂੰ ਲਗਭਗ ਨਿੱਜੀਕਰਨ ਹੀ ਕਰਨ ਲੱਗੇ ਸੀ, ਕਹਿੰਦੇ ਖੁਦ ਮੁਖਤਿਆਰੀ ਦੇਤੀ, ਆਪੇ ਹੀ ਉਗਰਾਹੀ ਕਰਨ, ਆਪੇ ਹੀ ਤਨਖਾਹਾਂ ਦੇਣ, ਆਪੇ ਹੀ ਭਰਤੀ ਕਰਨ, ਆਪੇ ਹੀ ਸਾਰਾ ਕੁਝ ਕਰਨ, ਇਹਨੂੰ ਕਹਿੰਦੇ ਖੁਦ ਮੁਖਤਿਆਰੀ। ਜਿਹਦਾ ਮਤਲਬ ਉਹ ਸਰਕਾਰੀ ਕਾਲਜ ਨਿੱਜੀ ਪ੍ਰਿੰਸੀਪਲ ਦੇ ਜਾਂ ਮੈਨੇਜਮੈਂਟ ਕਮੇਟੀ ਦੇ ਹਵਾਲੇ ਕਰਤੇ। ਪਰ ਉਹ ਜਿੱਦੇ ਆਪਣਾ ਬਿਆਨ ਭੇਜਿਆ, ਉਦੋਂ ਹੀ ਉਹਨਾਂ ਨੂੰ ਫੈਸਲਾ ਵਾਪਸ ਲੈਣਾ ਪੈ ਗਿਆ। ਇਸੇ ਤਰ੍ਹਾਂ ਹੀ ਸਭ ਤੋਂ ਵੱਡਾ ਹੱਲਾ ਬਿਜਲੀ ਬੋਰਡ ਤੇ ਬੋਲਿਆ ਹੋਇਆ ਆ ਸਮਾਰਟ ਮੀਟਰਾਂ ਵਾਲਾ। ਆਪਾਂ ਮੰਗ ਕੀਤੀ ਹੈ ਬਿਜਲੀ ਦੀ ਘਰੇਲੂ ਸਪਲਾਈ ਲਈ ਸਮਾਰਟ ਮੀਟਰ ਲਾਉਣੇ ਤੇ ਘਰਾਂ ਤੋਂ ਬਾਹਰ ਮੀਟਰ ਲਾਉਣੇ ਬੰਦ ਕੀਤੇ ਜਾਣ। ਸਮਾਰਟ ਮੀਟਰ ਵੀ ਨਿੱਜੀਕਰਨ ਦਾ ਹਿੱਸਾ ਹੈ। ਚਿੱਪ ਪੈਂਦੀ ਆ ਉਹਦੇ 'ਚ, ਜਿੰਨੇ ਪੈਸੇ ਪਾ ਲਓਗੇ ਆਪ ਮੋਬਾਈਲ ਫੋਨ ਵਾਂਗੂ, ਜਿੱਦੇ ਮੁੱਕ ਗਏ ਉਦੋਂ ਤੁਹਾਡੀ ਸਪਲਾਈ ਆਪਦੇ ਆਪ ਹੀ ਬੰਦ, ਕਿਤੋਂ ਨਹੀਂ ਚਾਲੂ ਹੋਣੀ। ਉਹ ਉਹਨਾਂ ਦੇ ਦਫ਼ਤਰ ਚੋਂ ਕੰਪਿਊਟਰ ਤੇ ਜਦੋਂ ਚਲੀ ਗਈ ਰਿਪੋਰਟ ਵੀ ਪੂਰੇ ਪੈਸੇ ਆ ਗਏ ਇਹਦੇ, ਉਦੋਂ ਸਪਲਾਈ ਚਾਲੂ ਹੋਣੀ। ਤੇ ਇਉਂ ਕਰਕੇ ਜਦੋਂ ਸਾਰੇ ਥਾਈਂ ਲੱਗ ਗਏ ਸਮਾਰਟ ਮੀਟਰ, ਫੇਰ ਉਹ ਪ੍ਰਾਈਵੇਟ ਕੰਪਨੀ ਨੂੰ, ਜਿਵੇਂ ਆ ਪੈਟਰੋਲ ਪੰਪ ਸੰਭਾਲੇ ਆ ਪ੍ਰਾਈਵੇਟ ਕੰਪਨੀਆਂ ਨੂੰ, ਫਿਰ ਉਹ ਪ੍ਰਾਈਵੇਟ ਕੰਪਨੀਆਂ ਦੇ ਪੰਜ ਚਾਰ ਮੁਲਾਜ਼ਮ ਰੱਖ ਕੇ ਦਫ਼ਤਰ 'ਚ ਕੰਪਿਊਟਰ ਰਾਹੀਂ ਚਲਾਇਆ ਕਰਨਗੇ ਸਾਰਾ ਕੁਝ। ਕੋਈ ਲੋੜ ਨਹੀਂ ਫਿਰ ਮੁਲਾਜ਼ਮ ਰੱਖਣ ਦੀ ਉਹਨਾਂ ਨੂੰ। ਜਾਣੀ ਰੁਜ਼ਗਾਰ ਵੀ ਠੱਪ। ਤੇ ਜਿਹੜਾ ਹੁਣ ਕੋਈ 2-4 ਮਹੀਨੇ ਨਹੀਂ ਬਿੱਲ ਭਰਿਆ ਜਾਂਦਾ ਵੀ ਹਾੜ੍ਹੀ ਆਈ ਤੋਂ, ਸਾਉਣੀ ਆਈ ਤੋਂ, ਮਜ਼ਦੂਰੀ ਦੇ ਪੈਸੇ ਮਿਲੇ ਤੋਂ ਭਰ ਦਿਆਂਗੇ, ਉਹ ਵੀ ਨਹੀਂ। ਉਹ ਵੀ ਜਿੰਨੇ ਪੈਸੇ ਤੁਸੀਂ ਪਾਤੇ ਪਹਿਲਾਂ, ਓਨਾ ਚਿਰ ਹੀ ਚੱਲਣਾ। ਤੇ ਜਦੋਂ ਨਿੱਜੀ ਕੰਪਨੀਆਂ ਨੂੰ ਦੇਤਾ ਆ, ਤੁਹਾਨੂੰ ਯਾਦ ਹੋਣਾ ਪੈਟਰੋਲ ਪੰਪ ਜੋ ਦਿੱਤੇ ਆ, ਹੁਣ ਤਾਂ ਪਤਾ ਨਹੀਂ ਵੀ ਜ਼ਿਆਦਾ ਰੌਲਾ ਪੈਣ ਲੱਗ ਗਿਆ ਕਰਕੇ ਜਾਂ ਰੇਟ ਬਾਹਲੇ ਥੱਲੇ ਆ ਗਏ ਕਰਕੇ ਕੱਚੇ ਤੇਲ ਦੇ। ਆ ਹੁਣ ਤਾਂ 5-4 ਮਹੀਨੇ ਹੋ ਗਏ ਨਹੀਂ ਵਧਾਇਆ ਰੇਟ, ਘਟਾਇਆ ਫੇਰ ਵੀ ਨਹੀਂ, ਇੱਕ ਨਵਾਂ ਪੈਸਾ ਵੀ ਨਹੀਂ ਘਟਾਇਆ। ਪਰ ਪਹਿਲਾਂ ਜਦੋਂ ਅਮਰੀਕਾ ਨੇ ਹਮਲਾ ਕੀਤਾ, ਕਿਹੜਾ ਦੇਸ਼ ਸੀ ਉਹ? ਇਰਾਕ, ਜਿੱਥੇ ਸਭ ਤੋਂ ਵੱਧ ਖੂਹ ਸੀਗੇ ਕੱਚੇ ਤੇਲ ਦੇ। ਉਦੋਂ ਇੱਕਦਮ ਰੇਟ ਬਹੁਤ ਚੜ੍ਹ ਗਏ ਸੀ, 148 ਡਾਲਰ ਪ੍ਰਤੀ ਬੈਰਲ ਹੋ ਗਏ ਸੀ। ਉਦੋਂ ਇਹਨਾਂ ਨੇ ਉਸ ਬਹਾਨੇ ਹੇਠਾਂ ਵੀ ਰੋਜ਼ ਰੇਟ ਵੱਧਦਾ ਕੱਚੇ ਤੇਲ ਦਾ, ਇਸ ਕਰਕੇ ਉਹ ਰੋਜ਼ ਵਧਾਉਣ ਲੱਗ ਗਏ ਆਪਦੇ ਪੈਟਰੋਲ ਦਾ ਜਾਂ ਡੀਜ਼ਲ ਦਾ ਜਾਂ ਰਸੋਈ ਗੈਸ ਦਾ, ਰੋਜ਼ ਹੀ ਰੇਟ ਵੱਧਦਾ ਸੀ। ਪਰ ਜਦੋਂ ਉਹ ਜੰਗ ਖਤਮ ਹੋ ਗਈ, ਰੇਟ ਥੱਲੇ ਆਉਣੇ ਸ਼ੁਰੂ ਹੋ ਗਏ। ਇਸ ਵੇਲੇ ਉਹ 80 ਡਾਲਰ ਤੋਂ ਵੀ ਘੱਟ ਹੈ, 70-75 ਡਾਲਰ ਦੇ ਨੇੜੇ ਹੈ, ਅੱਧ ਦੇ ਨੇੜੇ ਹੈ। ਪਰ ਰੇਟ ਉਦੋਂ ਨਾਲੋਂ, ਜਦੋਂ 148 ਡਾਲਰ ਸੀਗੇ, ਉਦੋਂ ਨਾਲੋਂ ਦੁੱਗਣੇ ਆ, ਇੰਨੇ ਵਧਾ ਤੇ। ਤੇ ਜਦੋਂ ਰੇਟ ਘਟੇ ਆ, ਰੇਟ ਨਹੀਂ ਘਟਾਇਆ ਉਹਨਾਂ ਨੇ। ਐਵੇਂ ਹੀ ਇਹ ਬਿਜਲੀ ਵਾਲੀਆਂ ਕੰਪਨੀਆਂ ਕਰਨਗੀਆਂ, ਜਦੋਂ ਉਹਨਾਂ ਦੇ ਹਵਾਲੇ ਕਰਤਾ, ਰੋਜ਼ ਰੇਟ ਵਧਾ ਦਿਆ ਕਰਨਗੇ, ਸਾਡੇ ਲਾਗਤ ਖਰਚੇ ਵੱਧ ਗਏ ਜੀ, ਰੋਜ਼ ਵਧਾ ਦਿਆ ਕਰਨਗੇ। ਕਿਹਨੇ ਪੁੱਛਣਾ? ਪੁੱਛਣ ਵਾਲੇ ਤਾਂ ਉਹਨਾਂ ਦੇ ਚੌਂਕੀਦਾਰ ਬਣੇ ਬੈਠੇ ਆ, ਕਾਰਪੋਰੇਟਾਂ ਦੇ, ਪ੍ਰਾਈਵੇਟ ਕੰਪਨੀਆਂ ਦੇ। ਆ ਚੌਂਕੀਦਾਰ ਦੀ ਇੱਕ ਠੋਸ ਮਿਸਾਲ, ਮੋਦੀ ਦੀਆਂ ਤਾਂ ਬਥੇਰੀਆਂ ਸੁਣੀਆਂ ਆਪਾਂ, ਆ ਵੀ ਤੁਹਾਡੇ ਚੋਂ ਬਾਹਲਿਆਂ ਨੇ ਸੁਣੀ ਹੋਊਗੀ ਭਗਵੰਤ ਮਾਨ ਬਾਰੇ। ਆ ਜਿਹੜੀ ਆਪਾਂ ਖੇਤੀ ਨੀਤੀ ਦੀ ਸਭ ਤੋਂ ਪ੍ਰਮੁੱਖ ਮੰਗ ਜਾਂ ਜਿਹਦੇ ਵਾਸਤੇ ਮੋਰਚਾ ਸ਼ੁਰੂ ਕੀਤਾ ਆਪਾਂ, ਨਾਂ ਹੀ ਇਹਨੂੰ ਖੇਤੀ ਨੀਤੀ ਮੋਰਚੇ ਦਾ ਦਿੱਤਾ ਹੈ, ਜਿਹੜਾ ਉਦੋਂ ਤੱਕ ਚਲਾਉਣਾ ਜਦੋਂ ਤੱਕ ਇਹ ਨੀਤੀ ਕਿਸਾਨ ਮਜ਼ਦੂਰ ਪੱਖੀ ਨਹੀਂ ਬਣ ਜਾਂਦੀ। ਦਿਨੋਂ ਦਿਨ ਤਾਂ ਸਿਖਰਾਂ ਵੱਲ ਲਿਜਾਣਾ ਆਪਾਂ। ਇਹ ਖੇਤੀ ਨੀਤੀ ਦਾ ਆਪਣੇ ਕੋਲੋਂ ਵੀ ਖਰੜਾ ਲੈ ਲਿਆ, ਆਪਾਂ ਦੇ ਕੇ ਆਏ ਆਂ 28 ਫਰਵਰੀ 2023 ਚ, 1.5 ਸਾਲ ਤੋਂ ਉੱਤੇ ਹੋ ਗਿਆ ਖਰੜਾ ਸੌਂਪੇ ਨੂੰ। ਖੇਤੀ ਮੰਤਰੀ ਨੂੰ ਫੜਾ ਕੇ ਆਏ ਸੀ, ਉਹਦੇ ਨਾਲ ਬਹਿ ਕੇ ਸਾਰੀ ਗੱਲਬਾਤ ਵੀ ਹੋਈ ਸੀਗੀ। ਪਰ ਆਪਦੀ ਵੀ ਕਮੇਟੀ ਬਣਾਈ ਇਹਨੇ, 11 ਮੈਂਬਰੀ ਮਾਹਰਾਂ ਦੀ ਕਮੇਟੀ, ਖੇਤੀਬਾੜੀ ਮਾਹਰ, ਹੋਰ ਮਾਹਰ, ਪਰ ਉਹਨਾਂ ਦੀ ਰਿਪੋਰਟ ਵੀ ਦੱਬੀ ਬੈਠਾ। ਉਹ ਕਹਿੰਦੇ ਅਸੀਂ ਰਿਪੋਰਟ ਸੌਂਪਤੀ ਸਰਕਾਰ ਨੂੰ, ਪਰ ਕੋਈ ਪਤਾ ਨਹੀਂ ਉਸ ਰਿਪੋਰਟ ਦਾ। ਸਗੋਂ ਉਦੋਂ ਮਗਰੋਂ ਜਦੋਂ ਉਹਨਾਂ ਦੀ ਰਿਪੋਰਟ ਸਰਕਾਰ ਕੋਲੇ ਆ ਗਈ, ਅਮਰੀਕਾ ਦੀ ਇੱਕ ਕੰਪਨੀ ਹੈ ਬੋਸਟਨ ਕੰਪਨੀ, ਉਹਨੂੰ ਠੇਕਾ ਦਿੱਤਾ 5 ਕਰੋੜ 65 ਲੱਖ ਰੁਪਈਏ 'ਚ, ਬਈ ਤੂੰ ਨੀਤੀ ਤਿਆਰ ਕਰਕੇ ਦੇ ਸਾਨੂੰ ਪੰਜਾਬ ਦੀ ਖੇਤੀ ਨੀਤੀ, ਅਮਰੀਕਾ ਦੀ ਕੰਪਨੀ ਨੂੰ। ਹੁਣ ਇਦੂੰ ਵੱਡੀ ਚੌਕੀਦਾਰੀ ਕੀ ਹੋਊਗੀ?
ਉਹ ਵਿਦੇਸ਼ੀ ਕੰਪਨੀ, ਕਾਰਪੋਰੇਟ ਕੰਪਨੀ, ਉਹਦੇ ਕੋਲੋਂ ਸਾਡਾ ਖੇਤੀ ਨੀਤੀ ਬਣਵਾ ਰਿਹਾ। ਆ ਹਰੇ ਇਨਕਲਾਬ ਦੀ ਖੇਤੀ ਨੀਤੀ ਵੀ ਆ ਫੋਰਡ ਫਾਊਂਡੇਸ਼ਨ ਕੰਪਨੀ ਨੇ ਬਣਾ ਕੇ ਭੇਜੀ ਸੀ ਸੰਸਾਰ ਬੈਂਕ ਰਾਹੀਂ। ਆ ਸੰਸਾਰ ਬੈਂਕ ਰਾਹੀਂ ਪਾਣੀ ਹੈ ਜਿਹੜਾ, ਇਹਨੂੰ ਇੱਕ ਵਸਤੂ ਵਜੋਂ ਕੰਪਨੀਆਂ ਨੂੰ ਸੌਂਪਣ ਦੀ ਉਹ ਨੀਤੀ ਇਹਨਾਂ ਕੋਲੇ ਆ ਚੁੱਕੀ ਆ। ਇਸ ਕਰਕੇ ਅਗਲੀ ਅਖੀਰਲੀ ਜਿਹੜੀ ਨਿੱਜੀਕਰਨ ਨਾਲ ਸੰਬੰਧਿਤ ਮੰਗ ਆ, ਉਹ ਹੈ ਖੇਤੀ ਮੋਟਰਾਂ ਤੇ ਮੀਟਰ ਲਾਉਣੇ ਬੰਦ ਕੀਤੇ ਜਾਣ। ਇਹ ਵੀ ਉਸੇ ਨਿੱਜੀਕਰਨ ਦੀ ਨੀਤੀ ਦਾ ਹਿੱਸਾ। ਨਵੇਂ ਕਨੈਕਸ਼ਨ ਦੇਣ ਵੇਲੇ ਸ਼ਰਤ ਲਾਉਂਦੇ ਆ ਉਹ, ਜੇ ਮੀਟਰ ਲਵਾਏਗਾ ਤਾਂ ਕਨੈਕਸ਼ਨ ਦੇਵਾਂਗੇ, ਨਹੀਂ ਨਹੀਂ। ਐਵੇਂ ਹੀ ਘਰੇਲੂ ਨਵੇਂ ਕਨੈਕਸ਼ਨ ਦੇਣ ਵੇਲੇ ਸ਼ਰਤ ਲਾਉਂਦੇ ਆ, ਜੇ ਸਮਾਰਟ ਮੀਟਰ ਲਵਾਏਗਾ ਤਾਂ ਦੇਣਾ, ਨਹੀਂ ਨਹੀਂ। ਇਸ ਤਰ੍ਹਾਂ ਧੱਕੇਸ਼ਾਹੀ ਨਾਲ ਇਹ ਜਿਹੜੇ ਮੜ੍ਹੇ ਜਾ ਰਹੇ ਆ, ਇਹ ਮੰਗਾਂ ਆਪਾਂ ਮਨਾਉਣੀਆਂ ਇਸ ਮੋਰਚੇ ਦੇ ਵਿੱਚ, ਤੇ ਇਹਦੀ ਖਾਤਰ ਦਿਨ ਰਾਤ ਇੱਕ ਕਰਨਾ ਪੈਣਾ ਤੁਹਾਨੂੰ। ਕੀ ਕੁਛ ਕਰਨ ਦੀ ਲੋੜ ਹੈ, ਇਹ ਤੁਹਾਡੇ ਨਾਲ ਪ੍ਰਧਾਨ ਜੀ ਸਾਂਝੀਆਂ ਕਰਨਗੇ ਗੱਲਾਂ। ਬਹੁਤ ਬਹੁਤ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ।
ਸੋ ਬਹੁਤ ਧੰਨਵਾਦ ਕੋਕਰੀ ਜੀ ਦਾ। ਤੁਹਾਡਾ ਵੀ ਧੰਨਵਾਦ ਆ, ਨਿੱਠ ਕੇ ਸੁਣ ਰਹੇ ਹੋ ਤੁਸੀਂ, ਜਿਹਦੇ ਤੋਂ ਆਸ ਬੱਝਦੀ ਹੈ।